ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਸਾਡਾ ਮੁੰਡਾ ਪ੍ਰਿਤਪਾਲ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਦੇ ਅਰਧਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਹਤਕ ਪੀਜੀਆਈ ਕਹਿੰਦਾ ਸੀ, ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸਿਰਸਾ ਸਾਹਿਬ ਦੀ। ਬੜੀ ਮਿਹਨਤ ਕਰਕੇ, ਹੋਰਨਾਂ ਵਕੀਲਾਂ ਨੇ ਵੀ ਸਾਡੀ ਮਿਹਨਤ ਕੀਤੀ ਆ, ਸਾਰਿਆਂ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀਆਈ ਰੈਫਰ ਕੀਤਾ। ਮੈਂ ਵੀ ਇੱਥੇ ਪਹੁੰਚਾ, ਸਾਨੀ ਸਾਹਿਬ ਪਹੁੰਚੇ, ਸਿਰਸਾ ਸਾਹਿਬ ਆ, ਉਹਨਾਂ ਦੀ ਮਾਤਾ ਜੀ ਵੀ ਇੱਥੇ ਹੈਗੇ ਨੇ, ਉਹਨਾਂ ਦੇ ਤਾਇਆ ਜੀ ਨੇ, ਉਹਨਾਂ ਦੇ ਭੂਆ ਜੀ ਨੇ, ਭੈਣ ਆ ਉਹਨਾਂ ਦੀ, ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ। ਪ੍ਰਿਤਪਾਲ ਸਿੰਘ ਸਾਨੂੰ ਪੂਰੀ ਆਸਾ ਹੁਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ, ਵਧੀਆ ਹੋਊਗਾ। ਅਸੀਂ ਅੱਜ ਪੀਜੀਆਈ ਡਾਇਰੈਕਟਰ ਨਾਲ ਵੀ ਗੱਲ ਕਰਾਂਗੇ, ਇੱਥੋਂ ਦੇ ਸੁਪਰਡੈਂਟ ਸਾਹਿਬ ਨਾਲ ਵੀ ਗੱਲ ਕੀਤੀ, ਉਹਦਾ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਅਸੀਂ ਵਧੀਆ ਤਰੀਕੇ ਨਾਲ ਕਰਾਂਗੇ। ਔਰ ਸਤਿਗੁਰ ਨੇ ਕਿਰਪਾ ਕੀਤੀ, ਥੋੜੇ ਦਿਨਾਂ 'ਚ ਹੀ ਸਾਡਾ ਨੌਜਵਾਨ ਬਿਲਕੁਲ ਠੀਕ ਹੋ ਕੇ ਤੁਹਾਨੂੰ ਚੜ੍ਹਦੀ ਕਲਾ ਵਿੱਚ ਨਜ਼ਰ ਆਊਗਾ। ਧੰਨਵਾਦ।